ਜਿੰਦਾਬਾਦ ਮੁਦਾਵਰ ਮੁਦਾਵਰ ਸਰਦਾਰ ਜਿੰਦਾਬਾਦ ਮੁਦਾਵਰ ਜਿੰਦਾਬਾਦ ਕਰੋ ਬੰਦ ਕਰੋ ਬੰਦ ਕਰੋ ਜੀ ਜੋ ਮਿੰਟ ਦੇ ਦੋ ਮਿੰਟ ਅਸੀਂ ਤੇਰਾ ਕੱਲ ਕੈਪਟਨ ਦਾ ਫੈਸਲਾ ਆਇਆ ਉਹਦੇ ਪਾਜੀ ਦਾ ਇਹ ਸਟਰਕਚਰ ਆ ਗਾਂਦਨ ਦੇ ਨਾਲ ਆ ਰਿਹਾ ਹੈ। ਅੰਦਰ ਲੋਕੀ ਅੱਜ ਆਪ ਜਨਤਾ ਦੀ ਗੱਲ ਜਿਹੜੀ ਆ ਉਹ ਕੋਹ ਹੰਦੂ ਚਾ ਪਈ ਹੈ। ਜਿੱਥੇ ਪਟਾਣ ਡੀਜ਼ਲ ਦੀ ਗੱਲ ਸੀ ਅਸੀਂ ਸਸਤ 3 ਰੁਪਏ ਜੂਨ ਉਹ ਵਾਪਸ ਲਈ ਗਈ ਤੇ ਅਤਤ ਜਿਹੜਾ ਲੋਕਾਂ ਤੇ ਹੋਰ ਵਿੱਤੀ ਗੋਲ ਪਾ ਦਿੱਤਾ ਗਿਆ। ਉਹਦੇ ਵੀ ਅਸੀਂ ਅੱਜ ਆਪਣੀ ਕਾਂਗਰਸ ਪਾਰਟੀ ਇਹਦੇ ਤੇ ਰਾਹਤ ਨਾ ਮਿਲੀ ਤਾਂ ਆਉਣ ਵਾਲੇ ਸਮੇਂ ਤੇ ਅਸੀਂ ਇਹ ਵੱਡਾ ਸੰਘਰਸ਼ ਪਾਰਟੀ ਲੈਵਲ ਪਾਰਟੀ ਦੇ ਪ੍ਰੋਗਰਾਮ ਨੂੰ ਮੰਨ ਕੇ ਜਿਹੜਾ ਸਾਡਾ ਪ੍ਰਧਾਨਗੀ ਦਾ ਆਦੇਸ਼ ਹੋਗਾ ਉਹਤੇ ਵੱਡਾ ਪ੍ਰੋਟੈਸਟ ਕਰਾਂਗੇ ਕਿ ਇਹ ਤੇ ਰਾਹਤ ਨਾ ਮਿਲੀ ਇਸ ਲਈ ਆਪਾਂ ਉਹ ਅਸੀਂ ਇਹ ਮੰਗਦੇ ਹਾਂ ਕਿ ਇਹ ਖੇਤੀ ਆਪਾਂ ਤੋਂ ਲੰਮੜੋਂ 23 ਕਰੋੜ ਇਧਰ ਮੈਂ ਮਾਈਕ ਲੈ ਦਿੰਦਾ ਹਾਂ ਹਾਂ ਮਾਈਕ ਨਹੀਂ ਆ ਰਿਹਾ ਗਿਆਨ ਮਾਈਕ ਨਹੀਂ ਲੈਣਾ ਆਪ ਵੀ ਪਾਰਟੀ ਮੁੰਡਾ ਵਾਹ ਮੰਗਪਤਰ ਦੱਸਦਾ ਕੀ ਮਸਲਾ ਸੀ ਸਾਹਿਬਾ ਜਿਹੜੀ ਗੱਲ ਕੈਬਨਿਟ ਨੇ ਪਾਸ ਕੀਤਾ ਹੈ ਪੰਜਾਬ ਦੀ ਕੈਬਨਿਟ ਨੇ ਕਿ ਡੀਜ਼ਲ ਦਾ ਰੇਟ ਵਧਾ ਦਿੱਤਾ ਪੈਟਰੋਲ ਦਾ ਰੇਟ ਵਧਾ ਦਿੱਤਾ ਬਿਜਲੀ ਦੀ ਸਬਸਿਡੀ ਜਿਹੜੀ ਪੰਜਾਬ ਸਰਕਾਰ ਨੇ ਦਿੱਤੀ ਸੀ ਉਹ ਵੀ 3 ਰੁਪਏ ਯੂਨਟ ਇਹਨਾਂ ਨੇ ਵਾਪਸ ਲੈ ਲਈ ਹੈ ਤੇ ਅੱਜ ਅਸੀਂ ਸਾਰੇ ਕਾਂਗਰਸੀ ਵਰਕਰ ਸਹਿਬਾਨ ਏਡੀਸੀ ਸਾਹਿਬ ਨੂੰ ਮੋਰੰਡਮ ਦੇ ਆਏ ਆ ਕਿ ਆਮ ਆਦਮੀ ਸਰਕਾਰ ਕਹਿੰਦੀ ਸੀ ਕਿ ਅਸੀਂ ਗਰੀਬਾਂ ਨੂੰ ਸਹੂਲਤ ਦੇਾਂਗੇ ਗਰੀਬਾਂ ਦੀ ਸੁਣਵਾਈ ਕਰਾਂਗੇ ਔਰ ਇਹ ਸਿੱਧਾ ਅਫੈਕਟ ਗਰੀਬਾਂ ਦੇ ਉੱਪਰ ਪਿਆ ਹੈ ਸਾਡੀ ਇਹੀ ਮੰਗ ਹੈ ਕਿ ਜਿਹੜਾ ਡੀਜ਼ਲ ਪੈਟਰੋਲ ਦਾ ਰੇਟ ਵਧਾਇਆ ਉਹ ਘਟਾਇਆ ਜਾਏ ਜਿਹੜਾ ਪੰਜਾਬ ਸਰਕਾਰ ਨੇ 3 ਰੁਪਏ ਯੂਨਿਟ ਵਾਪਸ ਲੈ ਲਿਆ ਔਰ ਜਿਹੜਾ ਕਾਂਗਰਸ ਸਰਕਾਰ ਨੇ ਲੋਕਾਂ ਨੂੰ ਗਰੀਬਾਂ ਨੂੰ ਫਾਇਦਾ ਦਿੱਤਾ ਸੀ ਉਹ ਵੀ ਵਾਪਸ ਲੈ ਲਿਆ ਉਹਨੂੰ ਵੀ ਦੁਬਾਰਾ ਇਹ ਸੋਚ ਵਿਚਾਰ ਕਰਨ ਕਿ ਇਹ ਕਿਤੇ ਅਸੀਂ ਕਿ ਗਰੀਬਾਂ ਦੀ ਸਰਕਾਰ ਹੈ ਆਲਮਾਨ ਦੀ ਸਰਕਾਰ ਹੈ ਔਰ ਇਹਨਾਂ ਨੇ ਗਰੀਬਾਂ ਦੇ ਉੱਪਰ ਹੀ ਲਗਭਗ 2400 ਕਰੋੜ ਰੁਪਏ ਦਾ ਨਵਾਂ ਬੋਝ ਪਾਇਆ ਔਰ ਜੇ ਇਹਨਾਂ ਨੇ ਵਾਪਸ ਨਾ ਲਿਆ ਕੁਝ 2-3 ਦਿਨਾਂ ਤੋਂ ਬਾਅਦ ਹਾਈ ਕਮਾਂਡ ਦੀ ਮਰਜ਼ੀ ਦੇ ਨਾਲ ਵੱਡੇ ਐਜੀਟੇਸ਼ਨਾਂ ਕਰਾਂ ਧੰਨਵਾਦ ਜੀ ਆਜੂ ਮਨਪੱਤਰ ਦੇਣ ਆਇਓ ਤੁਸੀਂ ਆਜੂ ਮਗੇ ਆਈ ਜੋ ਪੰਜਾਬ ਸਰਕਾਰ ਨੇ ਸਾਡੇ ਤੇ ਭਾਰੀ ਬੋਝ ਪਾ ਦਿੱਤਾ ਹੈ ਸਾਡੇ ਵੱਲੋਂ ਕਾਂਗਰਸ ਪਾਰਟੀ ਵੱਲੋਂ ਟੇਤੀਆਂ ਸਹੂਲਤਾਂ ਨੂੰ ਬੰਦ ਕਰ ਦਿੱਤਾ ਹੈ ਔਰ 3 ਰੁਪਏ ਯੂਨਿਟ ਜਿਹੜਾ ਆ ਉਹ ਜਿਹੜਾ ਉਹ ਹਟਾ ਦਿੱਤਾ ਗਿਆ ਜਿਹੜਾ ਅਸੀਂ ਫ੍ਰੀ ਦਿੰਦੇ ਸੀ ਹੋਰ ਮਗੇ ਆਈ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਦਾ ਵਾਧਾ ਹੋ ਗਿਆ ਸਵਾਗਤ ਹੈ ਸ੍ਰੀ ਮਾਨਯੋਗ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋ ਵਾਲੀਆਂ ਨੂੰ ਸਾਡੇ ਬਿਹਾਰ ਦੇ ਪ੍ਰਧਾਨ ਨੇ ਰਜਿੰਦਰ ਸਿੰਘ ਨੂੰ ਸਾਡੇ ਸ਼ਹਿਰ ਦੇ ਪ੍ਰਧਾਨ ਨੇ ਉਹਨਾਂ ਦੀ ਅਗਵਾਈ ਦੇ ਅnder ਅੱਜ ਜ਼ਿਲ੍ਹੇ ਵੱਲੋਂ ਪ੍ਰੋਟੈਸਟ ਕਰਕੇ ਇਹ ਵੀ ਸਾਬ ਨੂੰ ਮਰਦਮੰਦ ਦਿੱਤਾ ਗਿਆ ਕਿ ਇਹ ਜਿਹੜਾ ਸਰਕਾਰ ਨੇ ਸਾਡੇ ਵੱਲੋਂ ਵਿੱਤੀਆਂ ਸਹੂਲਤਾਂ ਨੂੰ ਰੱਦ ਕੀਤਾ ਇਹ ਮੰਦ ਭਾਗੀ ਗੱਲ ਹੈ ਔਰ ਹੋਰ ਕੀਮਤਾਂ ਵਧਾ ਕੇ ਜਿਹੜਾ ਲੋਕਾਂ ਦੇ ਉੱਤੇ ਬੋਝ ਪਾਇਆ ਜਿੱਜੀ ਪੈਟਰੋਲ ਦੀਆਂ ਕੀਮਤਾਂ ਵਧਾ ਕੇ ਸਰਕਾਰ ਨੇ ਸਾਡੇ ਨਾਲ ਔਰ ਗਰੀਬ ਲੋਕਾਂ ਦੇ ਨਾਲ ਆਮ ਲੋਕਾਂ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਇਹਦਾ ਨਤੀਜਾ ਸਤਾਰਪ ਸਿੰਘ ਮਾਨ ਨੂੰ ਉਗਲਾ ਪੈਣਾ ਇਹਦੀ ਸਰਕਾਰ ਚੱਲਦਾ ਹੋ ਰਹੀ ਹੈ ਇਹਦੀ ਗੱਲ ਕੋਈ ਸੁਣ ਨਹੀਂ ਰਹੀ ਇਹਦੇ ਕੋਈ ਵਿਧਾਇਕ ਕੋਈ ਅਫਸਰ ਰੁੰਦੇ ਫਿਰਦੇ ਬਿਲਕੁਲੇ ਫਿਰਦੇ ਨੇ ਪੰਜਾਬ ਦੀ ਵਿਧਾਨ ਸਭਾ 'ਚ ਜਿਹੜਾ ਜਨਾਜਾ ਇਹਨਾਂ ਦਾ ਨਿਕਲਿਆ ਇਹ ਲੋਕਾਂ ਦਾ ਹੋਰ ਸਿਰਫ ਧਿਆਨ ਭਟਕਾਉਣ ਦੇ ਕਰਕੇ ਜਿਹੜੀਆਂ ਗੱਲਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ ਪੰਜਾਬ ਸਰਕਾਰ ਹਰ ਫਰੰਟ ਤੇ ਗਰੀਬਾਂ ਨੂੰ ਸੁਰੱਖਤਾ ਦੇਣ ਦੇ ਅੰਦਰ ਪੂਰੀ ਕਰਾਮ ਦੇ ਰਹੀ ਹੈ ਓਕੇ